ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਵਿਦਆਊਟ ਜਾਲੀ, ਬਿਨਾਂ ਜਾਲੀ ਤੋਂ ਆਪਣਾ ਇਹ ਡਿਜ਼ਾਈਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਨੀਚੇ ਕੁੰਡੇ ਜਿਸ ਤਰ੍ਹਾਂ ਵੀ ਤੁਹਾਨੂੰ ਸੌਖੇ ਲੱਗਦੇ ਹੋਣ ਉਸੇ ਤਰ੍ਹਾਂ ਪਾ ਲੈਣੇ ਆ। ਉਸ ਤੋਂ ਬਾਅਦ ਬਾਰਡਰ ਬਣਾਉਣਾ ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਫਸਟ ਰੋ ਰਾਈਟ ਸਾਈਡ ਤੋਂ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਚਾਰ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੁੰਦਾ, ਚਾਰ ਸਲਾਈਆਂ ਦਾ ਡਿਜ਼ਾਈਨ ਆ। ਚਾਰ ਸਲਾਈਆਂ, ਚਾਰ ਸਲਾਈਆਂ, ਚਾਰ ਸਲਾਈਆਂ, ਇਸ ਤਰ੍ਹਾਂ, ਠੀਕ ਹੈ। ਤਿੰਨ ਵਾਰ ਮੈਂ ਇੱਥੇ ਡਿਜ਼ਾਈਨ ਰਿਪੀਟ ਕੀਤਾ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਚਾਰ ਦੇ ਮਲਟੀਪਲ ਦੋ ਕੁੰਡੇ ਵਾਧੂ ਰੱਖਣੇ, ਜਿਵੇਂ 4 4 4, ਲਾਸਟ ਤੇ ਦੋ ਕੁੰਡੇ ਵਾਧੂ ਰੱਖ ਲੈਣੇ। ਇੱਕ ਇੱਧਰ ਕੰਨੀ ਤੇ ਵਾਧੂ ਆ ਜਾਊਗਾ, ਇੱਕ ਇੱਧਰ, ਠੀਕ ਹੈ। ਚਾਰ ਚਾਰ ਕੁੰਡਿਆਂ ਦੇ ਵਿੱਚ ਜਿਹੜਾ ਆਪਣਾ ਡਿਜ਼ਾਈਨ ਬਣੂਗਾ। ਤਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨ ਜਾ ਰਹੀ ਹਾਂ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਹੁਣ ਆਪਣਾ ਵਾਧੂ ਆ, ਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਬਣਾਵਾਂਗੇ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਇਸ ਤਰ੍ਹਾਂ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈਣੀਆਂ, ਠੀਕ ਹੈ। ਪਹਿਲੀ ਸਿਲਾਈ ਹੁਣ ਆਪਣੀ ਕੰਪਲੀਟ ਹੋ ਗਈ ਸਿੱਧੇ ਪਾਸੇ ਤੋਂ। ਹੁਣ ਆਪਾਂ ਦੂਸਰੀ ਸਿਲਾਈ ਬਣਾਵਾਂਗੇ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਆਪਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ ਇਸ ਤਰ੍ਹਾਂ। ਦੂਸਰੀ ਸਿਲਾਈ ਹੈ ਡਿਜ਼ਾਈਨ ਦੀ। ਦੇਖੋ ਦੋ ਸਿਲਾਈਆਂ ਤਾਂ ਆਪਣੇ ਡਿਜ਼ਾਈਨ 'ਚ ਸਿੰਪਲ ਹੀ ਆ ਗਈਆਂ, ਸਿੱਧੇ ਪਾਸੇ ਤੋਂ ਸਿੱਧੀ ਤੇ ਉਲਟ ਪਾਸੇ ਤੋਂ ਉਲਟੀ, ਤੇ ਦੋ ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਬਣੂਗਾ।
ਦੂਸਰੀ ਸਿਲਾਈ ਕੰਪਲੀਟ ਹੋ ਗਈ ਰੋਂਗ ਸਾਈਡ ਤੋਂ, ਠੀਕ ਹੈ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਤੀਸਰੀ ਸਿਲਾਈ ਹੁਣ ਤੁਸੀਂ ਧਿਆਨ ਨਾਲ ਦੇਖਿਓ, ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਹੁਣ ਆਪਣੇ ਜਿਹੜੇ ਚਾਰ ਕੁੰਡੇ ਆ ਇਹਨਾਂ ਤੇ ਡਿਜ਼ਾਈਨ ਬਣੂਗਾ, ਠੀਕ ਹੈ। ਜਿਹੜਾ ਆਪਾਂ ਇਹ ਚਾਰ ਕੁੰਡਿਆਂ ਤੇ ਡਿਜ਼ਾਈਨ ਬਣਾਵਾਂਗੇ, ਉਹੀ ਡਿਜ਼ਾਈਨ ਆਪਾਂ ਸਾਰੀ ਸਿਲਾਈ ਤੇ ਰਿਪੀਟ ਕਰਾਂਗੇ। ਚਾਰ ਚਾਰ ਕੁੰਡਿਆਂ ਤੇ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ ਬਣਾਵਾਂਗੇ, 1 2, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਛੱਡ ਕੇ ਆਪਾਂ ਇੱਕ ਇਸ ਤਰ੍ਹਾਂ ਕੁੰਡਾ ਬਣਾਉਣਾ, ਥੋੜਾ ਜਿਹਾ ਲੂਜ਼ ਰੱਖਣਾ ਇਸ ਤਰ੍ਹਾਂ, ਠੀਕ ਹੈ। ਫਿਰ ਜਿਹੜੇ ਆਪਾਂ ਇਹ ਕੁੰਡੇ ਛੱਡੇ ਆ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਬੈਕ ਸਾਈਡ ਤੋਂ, ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ, ਠੀਕ ਹੈ। ਚਾਰ ਕੁੰਡੇ ਹੋ ਗਏ, ਨਾ ਤਾਂ ਕੋਈ ਕੁੰਡਾ ਆਪਣੇ ਕੋਲ ਵਧਿਆ ਤੇ ਨਾ ਹੀ ਘਟਿਆ, ਠੀਕ ਹੈ। ਜਿਹੜਾ ਆਪਾਂ ਇੱਕ ਕੁੰਡਾ ਵਾਧੂ ਬਣਾਇਆ ਸੀ ਉਹੀ ਆਪਾਂ ਦੋ ਕੁੰਡਿਆਂ ਦਾ ਇੱਕ ਕਰਤਾ, ਠੀਕ ਹੈ। ਦੁਬਾਰਾ ਫੇਰ ਡਿਜ਼ਾਈਨ ਰਿਪੀਟ ਕਰਾਂਗੇ ਚਾਰ ਕੁੰਡਿਆਂ ਤੇ, ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਇਹ ਦੋ ਕੁੰਡਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਬਣਾਉਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਆਪਾਂ ਇੱਕ ਬਣਾਉਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਕਰਨਾ ਇਸ ਤਰ੍ਹਾਂ। ਚਾਰ ਕੁੰਡੇ ਹੋ ਗਏ, ਦੁਬਾਰਾ ਫਿਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਇਸ ਤਰ੍ਹਾਂ, ਫਿਰ ਇਹ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ ਲਾਸਟ ਤੇ ਉਸੇ ਤਰ੍ਹਾਂ ਜਿਵੇਂ ਆਪਾਂ ਸਟਾਰਟਿੰਗ 'ਚ ਦੋ ਕੁੰਡੇ ਉਲਟੇ ਬਣਾਏ ਸੀ, ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਵਾਧੂ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ, ਕੰਨੀ ਵਾਲਾ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਬਣਾਵਾਂਗੇ ਚੌਥੀ ਸਿਲਾਈ। ਚੌਥੀ ਤੇ ਲਾਸਟ ਸਿਲਾਈ ਆ ਗਈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਕੁੰਡੇ ਉਧਰ ਆਪਾਂ ਉਲਟੇ ਬਣਾਏ ਆ ਉਹ ਇੱਧਰ ਬਣਾਵਾਂਗੇ ਸਿੱਧੇ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਜਿਹੜੇ ਆਪਣੇ ਦੋ ਡਿਜ਼ਾਈਨ ਵਾਲੇ ਕੁੰਡੇ ਇਹ ਬਣਾਵਾਂਗੇ ਉਲਟੇ, ਤਾਂ ਚਾਰ ਕੁੰਡੇ ਹੋ ਗਏ। ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਉਧਰ ਉਲਟੇ ਆ ਇੱਧਰ ਬਣਾਵਾਂਗੇ ਸਿੱਧੇ, ਜਿਹੜੇ ਡਿਜ਼ਾਈਨ ਵਾਲੇ ਉਹ ਬਣਾਵਾਂਗੇ ਉਲਟੇ। ਸਾਰੀ ਸਿਲਾਈ ਇਸੇ ਤਰ੍ਹਾਂ ਬਣੂਗੀ, ਦੋ ਕੁੰਡੇ ਸਿੱਧੇ ਆ ਜਾਣਗੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਸਿੱਧੇ, ਦੋ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਸਿੱਧੇ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਤਾਂ ਦੇਖੋ ਰੋਂਗ ਸਾਈਡ ਤੋਂ ਇਸ ਤਰ੍ਹਾਂ ਡਿਜ਼ਾਈਨ ਬਣਦਾ। ਚਾਰ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹੀ ਚਾਰ ਸਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰੋਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਬਣੂਗਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ, ਦੇਖੋ ਇਸ ਤਰ੍ਹਾਂ। ਹੁਣ ਜਦੋਂ ਦੁਬਾਰਾ ਤੁਸੀਂ ਡਿਜ਼ਾਈਨ ਨੂੰ ਸ਼ੁਰੂ ਕਰਨਾ, ਪਹਿਲੀ ਸਿਲਾਈ ਆਊਗੀ ਸਿੱਧੀ, ਦੂਸਰੀ ਉਲਟੀ, ਠੀਕ ਹੈ, ਤੀਸਰੀ ਤੇ ਆਊਗਾ ਡਿਜ਼ਾਈਨ, ਚੌਥੀ ਤੇ ਡਿਜ਼ਾਈਨ, ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਜਾਊਗਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਤੇ ਮੇਰੇ ਸਮਝਾਉਣ ਦਾ ਤਰੀਕਾ ਜਿਹੜਾ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਸਕਾਂ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।